ਮਿੱਤਰੋ, ਹਰ ਸਾਲ ਕਿਸਾਨ ਨੂੰ ਬਲੇਮ ਕੀਤਾ ਜਾਂਦਾ ਵੀ ਕਿਸਾਨ ਧਰਤੀ ਹੇਠਲਾ ਪਾਣੀ ਖਤਮ ਕਰ ਰਿਹਾ, ਕਿਉਂਕਿ ਇਹ ਹਰ ਸਾਲ ਝੋਨਾ ਲਾਉਂਦਾ ਤੇ ਬਹੁਤ ਸਾਰਾ ਪਾਣੀ ਬਰਬਾਦ ਕਰ ਦਿੰਦਾ। ਇਸ ਨੂੰ ਅਸੀਂ ਬੜਾ ਸਮਝਾਇਆ, ਪਰ ਕਿਸਾਨ ਕਮਲਾ ਮੰਨਦਾ ਕਿੱਥੇ ਆ? ਬਹੁਤ ਸਾਰੇ ਬਲੇਮ ਹਰ ਸਾਲ ਹੀ ਕਿਸਾਨ ਤੇ ਲੱਗਦੇ ਰਹਿੰਦੇ ਆ ਵੀ ਪਾਣੀ ਖਤਮ ਕਰਨ ਦਾ ਜ਼ਿੰਮੇਵਾਰ ਹੀ ਕਿਸਾਨ ਆ। ਪਰ ਜੇਕਰ ਮੈਂ ਇੱਕ ਗੱਲ ਕਹਾਂ ਵੀ ਕਿਸਾਨ ਨਾਲੋਂ ਕਈ ਗੁਣਾ ਜ਼ਿਆਦਾ ਪਾਣੀ ਉਹ ਬੰਦਾ ਖਤਮ ਕਰ ਰਿਹਾ ਜਿਹਦੇ ਹੱਥ ਦੇ ਵਿੱਚ ਫੋਨ ਆ ਜਾਂ ਜਿਹਦੇ ਘਰੇ ਟੀਵੀ ਲੱਗਿਆ ਜਾਂ ਜਿਹੜਾ ਹਰ ਰੋਜ਼ ਆਨਲਾਈਨ ਐਕਟੀਵਿਟੀ ਕਰਦਾ, ਤਾਂ ਤੁਸੀਂ ਮੰਨੋਗੇ? ਹੁਣ ਤੁਸੀਂ ਆਖਣਾ, "ਮੱਲ੍ਹੀ, ਤੂੰ ਲੱਗਦਾ ਅੱਜ ਭੰਗ ਪੀ ਲਈ ਆ।" ਮਿੱਤਰੋ, ਮੈਂ ਭੰਗ ਨਹੀਂ ਪੀਤੀ। ਤੁਹਾਨੂੰ ਪਤਾ, ਪੂਰੀ ਦੁਨੀਆ ਦੀ ਪਾਣੀ ਦੀ ਗੱਲ ਕਰੀਏ ਤਾਂ 30% ਪਾਣੀ ਡਾਟਾ ਸੈਂਟਰ ਖਤਮ ਕਰ ਦਿੰਦੇ ਆ। ਹੁਣ ਤੁਸੀਂ ਕਹਿਣਾ, "ਮੱਲ੍ਹੀ, ਡਾਟਾ ਸੈਂਟਰਾਂ ਦਾ ਪਾਣੀ ਨਾਲ ਕੀ ਸੰਬੰਧ? ਆ ਡਾਟਾ ਸੈਂਟਰ ਕੀ ਬਲਾ?" ਸਭ ਤੋਂ ਪਹਿਲਾਂ ਆਪਾਂ ਡਾਟਾ ਸੈਂਟਰ ਸਮਝਦੇ ਹਾਂ। ਤਾਂ ਮਿੱਤਰੋ, ਜੇਕਰ ਤੁਹਾਡੇ ਕੋਲੇ ਫੋਨ ਆ, ਫੋਨ ਤੇ ਤੁਸੀਂ ਫੋਟੋ ਖਿੱਚ ਲਈ, ਵੀਡੀਓ ਬਣਾ ਲਈ, ਤਾਂ ਉਹ ਕਿੱਥੇ ਜਾ ਕੇ ਸੇਵ ਹੁੰਦੀ ਹੈ? ਤੁਹਾਡੇ ਮੈਮਰੀ ਕਾਰਡ 'ਚ ਜਾਂ ਤੁਹਾਡੀ ਫੋਨ ਮੈਮਰੀ 'ਚ। ਲਗਭਗ 3-4 ਸਾਲ ਤੁਹਾਡੇ ਕੋਲੇ ਫੋਨ ਰਹਿੰਦਾ। ਜਿੰਨਾ ਚਿਰ ਤੁਹਾਡੇ ਕੋਲੇ ਫੋਨ ਆ, ਤੁਸੀਂ ਉਹ ਫੋਟੋ ਕੱਢ ਕੇ ਜਾਂ ਉਹ ਵੀਡੀਓ ਕੱਢ ਕੇ ਵੇਖ ਸਕਦੇ ਹੋ। ਜਦੋਂ ਤੁਹਾਡੇ ਕੋਲੇ ਫੋਨ ਨਾ ਆਇਆ, ਤਾਂ ਸਮਝੋ ਵੀ ਉਹ ਡਾਟਾ ਖਤਮ। ਇੱਦਾਂ ਹੀ ਜਿਹੜਾ ਵੀ ਤੁਸੀਂ ਡਾਟਾ YouTube, Instagram, Facebook ਤੇ ਵੀਡੀਓ ਤੇ ਆਨਲਾਈਨ ਦੇਖਦੇ ਹੋ, ਜਾਂ ਤੁਸੀਂ Netflix ਦੇਖਦੇ ਹੋ ਆਨਲਾਈਨ, ਜਾਂ ਤੁਸੀਂ Swiggy ਤੇ ਆਨਲਾਈਨ ਆਰਡਰ ਕਰਦੇ ਹੋ, ਉਹ ਜਿਹੜਾ ਡਾਟਾ ਹੁੰਦਾ, ਉਹ ਆਖਰਕਾਰ ਡਾਟਾ ਕਿੱਥੇ ਜਾਂਦਾ? ਜਿਵੇਂ ਹੁਣ ਮੇਰਾ YouTube channel ਆ, ਹਰ ਰੋਜ਼ ਮੈਂ ਵੀਡੀਓ ਅਪਲੋਡ ਕਰਦਾ। ਉਹ ਆਖਰਕਾਰ ਅਪਲੋਡ ਕਿੱਥੇ ਹੁੰਦੀਆਂ? ਤੁਸੀਂ ਕਹਿੰਦੇ ਵੀ Facebook ਦੀ ਸਾਈਟ ਤੇ ਅਪਲੋਡ ਹੁੰਦੀਆਂ। ਨਹੀਂ, Facebook ਦੀ ਸਾਈਟ ਤੇ ਅਪਲੋਡ ਨਹੀਂ ਹੁੰਦੀਆਂ। Facebook ਤੇ Instagram ਲਿਆ ਹੋਇਆ ਮੈਟਾ ਨੇ, ਤੇ ਮੈਟਾ ਦਾ ਇੱਕ ਆ ਡਾਟਾ ਸੈਂਟਰ। ਇਹ ਉਹ ਡਾਟਾ ਸੈਂਟਰ ਤੇ ਜਾ ਕੇ ਅਪਲੋਡ ਹੁੰਦੀ ਹੈ ਮੇਰੀ ਵੀਡੀਓ। ਹਾਂ, ਕਈ ਲੱਖਾਂ ਵੀਡੀਓ ਹਰ ਰੋਜ਼ Facebook, YouTube, Instagram ਤੇ ਅਪਲੋਡ ਹੁੰਦੀਆਂ ਨੇ। ਉਹ ਆਖਰਕਾਰ ਕਿੱਥੇ ਅਪਲੋਡ ਹੁੰਦੀਆਂ ਨੇ? ਉਹ ਇਹਨਾਂ ਦੇ ਬੜੇ ਵੱਡੇ ਵੱਡੇ ਡਾਟਾ ਸੈਂਟਰ ਬਣੇ ਹੋਏ ਨੇ, ਉਹਨਾਂ ਡਾਟਾ ਸੈਂਟਰਾਂ 'ਚ ਅਪਲੋਡ ਹੁੰਦੀਆਂ ਨੇ। ਦੁਬਾਰਾ ਇੱਕ ਵਾਰ ਫਿਰ ਐਕਸਪਲੇਨ ਕਰ ਦਿੰਦਾ ਵੀ ਜਿਹੜੀ ਵੀ ਚੀਜ਼ ਤੁਸੀਂ ਆਨਲਾਈਨ ਦੇਖਦੇ ਹੋ, ਆਨਲਾਈਨ ਐਕਟੀਵਿਟੀ ਕਰਦੇ ਹੋ, ਚਾਹੇ ਤੁਸੀਂ ਆਨਲਾਈਨ ਆਰਡਰ ਦਿੰਦੇ ਹੋ, ਉਹ ਜਿਹੜਾ ਡਾਟਾ ਸੰਭਾਲ ਕੇ ਰੱਖਿਆ ਜਾਂਦਾ, ਉਹਨਾਂ ਵਾਸਤੇ ਹੁੰਦੇ ਨੇ ਡਾਟਾ ਸੈਂਟਰ। ਉਹ ਡਾਟਾ ਸੈਂਟਰਾਂ ਨੂੰ ਡਾਟਾ ਸੈਂਟਰ ਕਿਹਾ ਜਾਂਦਾ। 30 ਤੋਂ 35% ਡਾਟਾ ਸੈਂਟਰ ਨੇ Amazon ਕੋਲ, ਤੇ ਮੈਟਾ ਕੋਲੇ ਹੈਗਾ Instagram ਤੇ Facebook ਦਾ ਡਾਟਾ ਸੈਂਟਰ, ਇਹਨਾਂ ਦਾ ਆਪਦਾ, ਇਹ ਕਿਸੇ ਨੂੰ ਯਾਨੀ ਕਿ ਰੈਂਟ ਰੂੰਟ ਤੇ ਨਹੀਂ ਦਿੰਦੇ। ਜਿਹੜਾ Amazon ਆ, ਇਹਨੇ ਕਈਆਂ ਨੂੰ ਰੈਂਟ ਤੇ ਆਪਦਾ ਹਿੱਸਾ ਦਿੱਤਾ ਹੋਇਆ, ਜਿਵੇਂ ਕਿ ਉਹਦੇ ਵਿੱਚ ਮੈਨੂੰ ਲੱਗਦਾ ਵੀ Netflix ਆ ਤੇ Swiggy ਤੇ ਹੋਰ ਕਈ ਜਿਹੜੇ ਕੰਪਨੀਆਂ ਨੇ ਜਿਹੜਾ ਉੱਥੇ ਆਪਦਾ ਡਾਟਾ ਸੇਵ ਕਰਕੇ ਰੱਖਦੀਆਂ ਨੇ। ਹੁਣ ਲਾ ਲਓ ਵੀ ਅੱਜ ਤੁਸੀਂ ਫੋਟੋ ਅਪਲੋਡ ਕਰਤੀ, ਮੈਂ ਅੱਜ ਫੋਟੋ ਅਪਲੋਡ ਕਰਤੀ Facebook ਤੇ, ਤੇ ਅੱਜ ਤੋਂ 200 ਸਾਲ ਬਾਅਦ ਵੀ ਮੇਰਾ ਪੋਤਰਾ ਪੜੋਤਰਾ ਉਹ ਫੋਟੋ ਕੱਢ ਕੇ ਵੇਖ ਸਕਦਾ, ਕਿਉਂਕਿ ਉਹ ਫੋਟੋ Facebook ਤੇ ਨਹੀਂ ਪਈ, ਉਹ Facebook ਦੇ ਡਾਟਾ ਸੈਂਟਰ ਤੇ ਸੇਵ ਹੋਈ ਪਈ ਆ, ਉੱਥੇ ਪਈ ਆ। ਤਾਂ ਮਿੱਤਰੋ, ਦਿਨ ਬ ਦਿਨ ਲੱਖਾਂ GB, TB data ਜਿਹੜਾ ਅਪਲੋਡ ਹੁੰਦਾ ਰਹਿੰਦਾ, ਉਸ ਦੇ ਵਾਸਤੇ ਡਾਟਾ ਸੈਂਟਰ ਚਾਹੀਦੇ, ਤੇ ਡਾਟਾ ਸੈਂਟਰਾਂ ਦਾ ਦਿਨ ਬ ਦਿਨ ਸਾਈਜ਼ ਵੱਡਾ ਹੁੰਦਾ ਜਾਂਦਾ। ਜਿਹੜਾ ਉਹ ਸਾਈਜ਼ ਵੱਡਾ ਹੁੰਦਾ ਜਾਂਦਾ, ਉਹ ਇੱਕ ਬਹੁਤ ਵੱਡਾ ਕਾਰਨ ਬਣੀ ਜਾਂਦਾ ਪਾਣੀ ਨੂੰ ਖਤਮ ਕਰਨ ਦਾ। ਤਾਂ ਮਿੱਤਰੋ, ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜਾ ਡਾਟਾ ਸੈਂਟਰ ਆ, ਡਾਟਾ ਸੈਂਟਰ 'ਚ ਹੁੰਦੇ ਬਹੁਤ ਸਾਰੇ ਵੱਡੇ ਵੱਡੇ ਕੰਪਿਊਟਰ, ਵੱਡੀਆਂ ਵੱਡੀਆਂ ਮੈਮਰੀਜ਼, ਵੱਡੇ ਵੱਡੇ ਸੌਫਟਵੇਅਰ। ਤਾਂ ਉਹਨਾਂ ਨੂੰ ਠੰਡਾ ਕਰਨ ਵਾਸਤੇ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ। ਪਾਣੀ ਵੀ ਉਹ ਵਰਤਿਆ ਜਾਂਦਾ ਜਿਹੜਾ ਧਰਤੀ ਦੇ ਥੱਲਿਓਂ ਨਿਕਲਦਾ, ਨਾ ਕਿ ਨਹਿਰਾਂ ਦਾ, ਝੀਲਾਂ ਦਾ, ਉਹ ਨਹੀਂ ਵਰਤਦੇ। ਧਰਤੀ ਦੇ ਥੱਲਿਓਂ ਠੰਡਾ ਪਾਣੀ ਕੱਢ ਕੇ ਉਹ ਵਰਤਿਆ ਜਾਂਦਾ। ਤਾਂ ਮਿੱਤਰੋ, ਆਮ ਜਿਵੇਂ ਆਪਾਂ ਪਾਣੀ ਜਿਵੇਂ ਲਾ ਲਓ ਵੀ ਕਿਸਾਨ ਤਾਂ ਕੀ ਕਰਦਾ ਵੀ ਝੋਨਾ ਲਾਇਆ, ਪਾਣੀ ਛੱਡਿਆ, ਪਾਣੀ ਛੱਡ ਕੇ ਅੱਧਾ ਤਾਂ ਪਾਣੀ ਕਿਸਾਨ ਦਾ ਗਿਆ ਚਲਾ ਧਰਤੀ ਦੇ ਥੱਲੇ, ਲਗਭਗ 70-80% ਤਾਂ ਪਾਣੀ ਧਰਤੀ ਪੀ ਜਾਂਦੀ ਆ, ਲਗਭਗ 20% ਪਾਣੀ ਭਾਫ ਬਣ ਕੇ ਉੱਡ ਜਾਂਦਾ। ਉਹ ਮੀਂਹ ਬਣ ਕੇ ਕਿਤੇ ਨਾ ਕਿਤੇ ਤਾਂ ਉਹ ਯਾਨੀ ਕਿ ਵਰਦਾ ਨਾ, ਪਰ ਜਿਹੜਾ ਇਹਨਾਂ ਡਾਟਾ ਸੈਂਟਰਾਂ ਦੇ ਵਿੱਚ ਡਾਟਾ ਸੈਂਟਰਾਂ ਦੀਆਂ ਮਸ਼ੀਨਾਂ ਨੂੰ ਠੰਡਾ ਕਰਨ ਵਾਲਾ ਪਾਣੀ ਹੁੰਦਾ, ਉਹ ਮਿੱਤਰੋ ਵਰਦਾ ਨਹੀਂ ਕਿਤੇ, ਉਹ ਭਾਫ ਬਣ ਕੇ ਉੱਡ ਜਾਂਦਾ। ਪੂਰੀ ਦੁਨੀਆ ਦਾ ਜੇਕਰ 100% ਦੀ ਪਾਣੀ ਦੀ ਗੱਲ ਕਰੀਏ ਨਾ, ਤਾਂ 30% ਪਾਣੀ ਪੂਰੀ ਦੁਨੀਆ ਦੇ ਵਿੱਚ ਜਿਹੜੇ ਵੱਸਦੇ ਡਾਟਾ ਸੈਂਟਰ ਬਣੇ ਹੋਏ ਨੇ, ਉਹ ਪਾਣੀ ਖਿੱਚ ਕੇ ਲੈ ਜਾਂਦੇ ਨੇ। ਇਹਨਾਂ ਦਾ ਪਾਣੀ ਜਿਵੇਂ ਜਿਵੇਂ ਕੰਪਿਊਟਰ ਨੂੰ ਠੰਡਾ ਕਰਦਾ, ਵੱਡੇ ਵੱਡੇ ਕੰਪਿਊਟਰ ਸੌਫਟਵੇਅਰ ਨੂੰ ਠੰਡਾ ਕਰਦਾ, ਤਾਂ ਠੰਡਾ ਕਰਨ ਕਰਨ ਦੇ ਵਿੱਚ ਇਹ ਭਾਫ ਬਣ ਕੇ ਉੱਡ ਜਾਂਦਾ ਜੀ। ਕਿਸਾਨ ਦਾ ਕਿਤੇ ਨਾ ਕਿਤੇ ਪਾਣੀ ਉਹਦਾ ਰੀਸਟੋਰ ਹੋ ਜਾਂਦਾ, ਪਰ ਡਾਟਾ ਸੈਂਟਰਾਂ ਵਿੱਚ ਜਿਹੜਾ ਪਾਣੀ ਵਰਤਿਆ ਜਾਂਦਾ ਕੰਪਿਊਟਰਾਂ ਨੂੰ ਠੰਡਾ ਕਰਨ ਵਾਸਤੇ, ਉਹ ਪਾਣੀ ਵਾਪਸ ਨਹੀਂ ਆਉਂਦਾ। ਇਸ ਕਰਕੇ ਮਿੱਤਰੋ, ਡਾਟਾ ਸੈਂਟਰ 30% ਪਾਣੀ ਯਾਨੀ ਕਿ ਹਰ ਸਾਲ ਖਤਮ ਕਰ ਦਿੰਦੇ ਆ। ਲਗਭਗ ਪਿੱਛੇ ਗੂਗਲ ਦੇ ਡਾਟਾ ਸੈਂਟਰ ਨੇ 2021 ਦੇ ਵਿੱਚ ਦੱਸਿਆ ਵੀ 16 ਕਰੋੜ ਬਿਲੀਅਨ ਲੀਟਰ ਪਾਣੀ ਜਿਹੜਾ ਕਿ ਖਤਮ ਕਰਤਾ ਸੀਗਾ ਧਰਤੀ ਦੇ ਵਿੱਚੋਂ ਚੱਕ ਕੇ। ਤੇ ਲਾਸ ਐਂਜਲਸ ਦੇ ਵਿੱਚ ਅੱਗ ਲੱਗੀ ਸੀ, ਲਾਸ ਐਂਜਲਸ ਦੇ ਵਿੱਚ ਅੱਗ ਲੱਗੀ ਸੀ। ਕਿਉਂ ਲੱਗੀ ਸੀ? ਕਿਉਂਕਿ ਉੱਥੇ ਧਰਤੀ ਹੇਠਲੀ ਜਿਹੜੀ ਨਮੀ ਖਤਮ ਹੋ ਗਈ ਸੀ, ਦਰਖਤ ਸੁੱਕ ਗਏ ਸੀ, ਤਾਂ ਅੱਗ ਲੱਗੀ ਸੀ ਵੀ ਥੱਲੇ ਪਾਣੀ ਹੈ ਨਹੀਂ ਸੀ, ਪਾਣੀ ਬਹੁਤ ਡੂੰਘਾ ਗਿਆ ਚਲਾ ਸੀ। ਉਸ ਦਾ ਕਾਰਨ ਕੀ ਸੀ? ਆਪਾਂ ਹੁਣ ਨਾਂ ਨਹੀਂ ਲੈਂਦੇ। ਉਸ ਦਾ ਕਾਰਨ ਸੀ ਲਾਸ ਐਂਜਲਸ ਦੇ ਨਾਲ ਹੀ ਆ ਓਰੇਗੋਨ, ਸ਼ਾਇਦ ਓਰੇਗੋਨ ਇੱਕ ਦੇਸ਼ ਆ, ਉਹਦੇ ਵਿੱਚ ਇੱਕ ਪਿੰਡ ਹੈ ਡੈਲਸ। ਡੈਲਸ ਪਿੰਡ ਦੇ ਵਿੱਚ ਡਾਟਾ ਸੈਂਟਰ ਬਣਿਆ ਹੋਇਆ ਸੀ ਦਰਖਤਾਂ ਦੇ ਬਿਲਕੁਲ ਵਿਚਾਲੇ ਜੀ। ਆਪਾਂ ਇਹ ਨਹੀਂ ਕਹਿੰਦੇ ਵੀ ਉਹ ਕਿਹੜੀ ਕੰਪਨੀ ਦਾ ਡਾਟਾ ਸੈਂਟਰ ਸੀ। ਤਾਂ ਮਿੱਤਰੋ, ਡਾਟਾ ਸੈਂਟਰ ਬਣਿਆ ਹੋਇਆ ਸੀ ਤੇ ਉੱਥੋਂ ਦੇ ਲੋਕਾਂ ਕੋਲੇ ਜਦੋਂ ਦਾ ਉਹ ਡਾਟਾ ਸੈਂਟਰ ਬਣਿਆ ਸੀ ਤਾਂ ਪਾਣੀ ਦੀ ਕਿੱਲਤ ਆਉਣ ਲੱਗ ਗਈ ਸੀ ਤੇ ਉੱਥੇ ਇੱਕ ਨਦੀ ਲੰਘਦੀ ਸੀ ਤੇ ਉਹ ਨਦੀ ਵਿੱਚੋਂ ਹੀ ਪਾਣੀ ਲੈਂਦੇ ਸੀ। ਤਾਂ ਉੱਥੇ ਦੇ ਲੋਕਾਂ ਨੇ ਅਬਜ਼ਰਵ ਕੀਤਾ ਵੀ ਜਦੋਂ ਦਾ ਇਹ ਡਾਟਾ ਸੈਂਟਰ ਬਣਿਆ ਯਾਰ, ਸਾਡੇ ਕੋਲੇ ਤਾਂ ਪਾਣੀ ਨਹੀਂ ਆਉਂਦਾ ਗਾ, ਧਰਤੀ ਹੇਠਲਾ ਪਾਣੀ ਵੀ ਡੂੰਘਾ ਹੁੰਦਾ ਜਾਂਦਾ। ਤਾਂ ਮਿੱਤਰੋ, ਉਹਨਾਂ ਨੇ ਰਿਸਰਚ ਕੀਤੀ ਤਾਂ ਉਹਨਾਂ ਨੇ ਉਹਨਾਂ ਨੂੰ ਬਈ ਧਮਕੀ ਦਿੱਤੀ ਵੀ ਤੁਸੀਂ ਸਾਡਾ ਪਾਣੀ ਕਿਉਂ ਖਤਮ ਕਰ ਰਹੇ ਹੋ? ਤਾਂ ਹਾਲਾਂਕਿ ਉਹ ਜਿਹੜਾ ਡਾਟਾ ਸੈਂਟਰ ਆ ਨਾ, ਉਹ ਡਾਟਾ ਸੈਂਟਰ ਵੱਡਾ ਕਰਨ ਬਾਰੇ ਸੋਚ ਰਹੇ ਸੀ ਤੇ ਤਾਂ ਉੱਥੋਂ ਦੇ ਲੋਕਾਂ ਨੇ ਧਰਨਾ ਲਾਇਆ ਵੀ ਡਾਟਾ ਸੈਂਟਰ ਵੱਡਾ ਨਾ ਕਰੋ, ਜਿਹੜਾ ਡਾਟਾ ਸੈਂਟਰ ਹੈਗਾ ਇਹਨੂੰ ਐਡਾ ਹੀ ਰੱਖੋ, ਪਾਣੀ ਤੁਸੀਂ ਧਰਤੀ ਹੇਠੋਂ ਚੱਕੀ ਜਾਂਦੇ ਹੋ ਤੇ ਸਾਡਾ ਤਾਂ ਤੁਸੀਂ ਬੁਰਾ ਹਾਲ ਕਰੀ ਜਾਂਦੇ ਹੋ ਨਾ। ਤਾਂ ਉੱਥੇ ਉਹਨਾਂ ਨੇ ਧਰਨੇ ਧੁਰਨੇ ਲਾਏ ਤੇ ਉਹਨਾਂ ਨੇ ਬਈ ਉਹ ਰੋਕਿਆ। ਹਾਲਾਂਕਿ ਡਾਟਾ ਸੈਂਟਰ ਵੱਡਾ ਤਾਂ ਨਹੀਂ ਹੋਇਆ, ਪਰ ਹਜੇ ਵੀ ਉੱਥੋਂ ਜਿੰਨੀ ਵੀ ਜਗ੍ਹਾ ਲਗਭਗ 40% ਪਾਣੀ ਉਹ ਡਾਟਾ ਸੈਂਟਰ ਲੈ ਜਾਂਦਾ ਤੇ 60% ਪਾਣੀ ਉਹ ਜਨਤਾ ਵਾਸਤੇ ਬਚਦਾ, ਜੋ ਕਿ ਬਹੁਤ ਘੱਟ ਆ। ਤੇ ਇਸ ਕਰਕੇ ਬਹੁਤ ਹੀ ਚਿੰਤਾ ਦਾ ਵਿਸ਼ਾ ਇਸ ਕਰਕੇ, ਕਿਉਂਕਿ ਆਪਣੇ ਵਾਸਤੇ ਜੇਕਰ ਆਪਾਂ ਗਰੋ ਕਰਨਾ ਤੇ ਇਹ ਕੰਪਨੀਆਂ ਆਪਣੇ ਆਉਣੀਆਂ ਚਾਹੀਦੀਆਂ। ਹੁਣ ਜਿਵੇਂ ਬੰਗਲੌਰ ਦੇ ਵਿੱਚ ਕ੍ਰਾਈਸਿਸ ਆ ਪਾਣੀ ਦਾ, ਜੇਕਰ ਉੱਥੇ ਡਾਟਾ ਸੈਂਟਰ ਲੱਗ ਗਿਆ, ਬੁਰਾ ਹਾਲ ਹੋ ਜਾਣਾ। ਉੱਥੇ ਤਾਂ ਪਹਿਲਾਂ ਹੀ ਪਾਣੀ ਹੈ ਨਹੀਂ, ਡਾਟਾ ਸੈਂਟਰ ਲੱਗਣ ਤੋਂ ਬਾਅਦ ਤਾਂ ਕਿਉਂਕਿ 30% ਪਾਣੀ ਬੰਗਲੌਰ ਦਾ ਡਾਟਾ ਸੈਂਟਰ ਖਿੱਚ ਕੇ ਲੈ ਜਾ ਕਰੂਗਾ, ਕਿਉਂਕਿ ਲੱਖਾਂ ਹਜ਼ਾਰਾਂ ਬੋਰ ਹੋ ਜਾਣੇ ਆ, ਉਹ ਸਾਰਾ ਪਾਣੀ ਉੱਥੇ 24 ਘੰਟੇ ਹੀ ਪਾਣੀ ਡਾਟਾ ਸੈਂਟਰਾਂ ਨੇ ਲਈ ਜਾਣਾ, ਉਹਨਾਂ ਮਸ਼ੀਨਾਂ ਨੇ ਲਈ ਜਾਣਾ, ਉਹਨਾਂ ਕੰਪਿਊਟਰਾਂ ਨੇ ਲਈ ਜਾਣਾ ਆਪਦੇ ਆਪ ਨੂੰ ਠੰਡਾ ਹੋਣ ਵਾਸਤੇ।